ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਹਲਾ ਖੁਰਦ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਛੋਟਾ ਮਾਹਲਾ ਵੀ ਕਿਹਾ ਜਾਂਦਾ ਹੈ। ਵੈਸੇ ਖੁਰਦ ਤੇ ਕਲਾਂ 'ਚ ਫਰਕ ਆਮ ਤੌਰ ਤੇ ਇਹੀ ਹੁੰਦਾ ਵੀ ਖੁਰਦ ਛੋਟਾ ਪਿੰਡ ਤੇ ਕਲਾਂ ਵੱਡੇ ਪਿੰਡ ਨੂੰ ਕਿਹਾ ਜਾਂਦਾ ਹੈ। ਨਾਲ ਹੀ ਮਾਹਲਾ ਕਲਾਂ ਹੈ। ਮੇਨ ਸੜਕ ਇਸ ਪਿੰਡ ਨੂੰ ਜਿਹੜੀ ਲੱਗਦੀ ਹੈ ਦੋਸਤੋ ਬਾਘੇ ਪੁਰਾਣੇ ਤੋਂ ਮੁੱਦਕੀ ਵਾਲੀ ਹੈ। ਲਗਭਗ ਸੈਂਟਰ ਜੇ 'ਚ ਹੀ ਇਹ ਪਿੰਡ ਆ ਜਾਂਦੇ ਆ, ਜ਼ਿਆਦਾ ਨੇੜੇ ਇਹਨਾਂ ਨੂੰ ਮੁੱਦਕੀ ਪੈਂਦਾ। ਜਿੱਥੇ ਵੀਡੀਓ ਬਣਾ ਰਹੇ ਆ ਬਾਈ ਹੋਰਾਂ ਦਾ ਪੁਰਾਣਾ ਸਾਈਲੇਜ ਪਲਾਂਟ ਹੈ। ਪਹਿਲਾਂ ਵੀ ਵੀਡੀਓ ਹਰੇਕ ਸਾਲ ਹੀ ਬਣਾਈ ਹੈ, ਕਿਉਂਕਿ ਸਾਈਲੇਜ ਜਦੋਂ ਤੋਂ ਬਾਈ ਹੋਰਾਂ ਨੇ ਪੈਕ ਕਰਨਾ ਸ਼ੁਰੂ ਕੀਤਾ ਉਦੋਂ ਤੋਂ ਹੀ ਆਪਾਂ ਇਹਨਾਂ ਵੀਰਾਂ ਨਾਲ ਜੁੜੇ ਹੋਏ ਹਾਂ। ਕੁਆਲਿਟੀ ਇੱਥੋਂ ਇਦਾਂ ਦੀ ਮਿਲਦੀ ਹੈ ਵੀ ਮੋਸਟਲੀ ਅਚਾਰ ਜਿਹੜਾ ਪੈਕ ਕੀਤਾ ਜਾਂਦਾ ਆਲੂ ਵਾਲੀ ਮੱਕੀ ਦਾ ਹੁੰਦਾ। ਇਸ ਏਰੀਏ 'ਚ ਆਲੂ ਲੱਗਦਾ ਵੀ ਜ਼ਿਆਦਾ ਹੈ। ਦੂਜਾ ਇਹ ਵੀ ਹੈ ਵੀ ਇਹਨਾਂ ਦੀ ਰੁਚੀ ਇਸ ਪੱਖ ਤੋਂ ਹੀ ਰਹੀ ਹੈ। ਕੰਟਰੈਕਟ ਬੇਸ ਫਾਰਮਿੰਗ ਵੀ ਵਿੱਚ ਦੀ ਬਾਈ ਹੋਰਾਂ ਨੇ ਕੀਤੀ ਸੀ ਵੀ ਆਲੂ ਵਾਲੀ ਮੱਕੀ ਬਿਜਾਈ ਕਈ ਭਰਾਵਾਂ ਨੂੰ ਤੇ ਉਦੋਂ ਬਾਅਦ 'ਚੋਂ ਉਹਨਾਂ ਤੋਂ ਖਰੀਦ ਕੇ ਫਿਰ ਸਾਈਲੇਜ ਪੈਕ ਕੀਤਾ। ਸਟਾਕ ਇੰਨਾ ਕੁ ਹੁੰਦਾ ਵੀ ਜਿਹੜਾ ਭਰਾ ਸਾਰਾ ਸਾਲ ਵਰਤਣਾ ਚਾਹੁੰਦਾ ਉਹਨੂੰ ਦਿੱਕਤ ਨਹੀਂ ਆਉਂਦੀ ਵੀ ਇਹ ਨਹੀਂ ਅੱਜ ਸਾਈਲੇਜ ਇੱਥੋਂ ਲੈ ਜਾਊਗਾ ਤੇ ਹੋਰ ਚਾਰਾਂ ਮਹੀਨਿਆਂ ਨੂੰ ਜਦੋਂ ਪੱਠਾ ਮੁੱਕਦਾ ਜਾਂ ਲੋੜ ਪੈਂਦੀ ਹੈ ਸਾਈਲੇਜ ਦੀ ਤੇ ਉਦੋਂ ਉਹਨੂੰ ਕਿਸੇ ਹੋਰ ਭਰਾ ਕੋਲ ਜਾਣਾ ਪਊਗਾ ਜਿਹਦੇ ਨਾਲ ਕੁਆਲਿਟੀ ਦਾ ਡਿਫਰੈਂਸ ਪਵੇ। ਆਪਾਂ ਸਾਈਲੇਜ ਸੰਬੰਧੀ ਗੱਲਾਂ ਬਾਤਾਂ ਕਰਨੀਆਂ। ਆਉਣ ਵਾਲੇ ਟਾਈਮ 'ਚ ਕੁਛ ਹੋਰ ਵੀ ਫਿਊਚਰ ਪਲੈਨਿੰਗ ਹੈ ਇਹਨਾਂ ਭਰਾਵਾਂ ਦੀਆਂ, ਜਿਹੜਾ ਕੋਈ ਵੀਰ ਜੁੜੂਗਾ ਉਹਨੂੰ ਉਸੇ ਤਰ੍ਹਾਂ ਦੀ ਕੁਆਲਿਟੀ ਵੀ ਇੱਥੋਂ ਮਿਲਦੀ ਰਹੂਗੀ ਤੇ ਇਹਨੂੰ ਹੋਰ ਵੀ ਇਦੋਂ ਵੱਡੇ ਪੱਧਰ ਤੇ ਲਿਜਾਣ ਦੀ ਸੋਚ ਬਾਈ ਹੋਰੀ ਰੱਖਦੇ ਆ। ਮੈਂ ਸਟਾਕ ਇੱਕ ਵਾਰ ਤੁਹਾਨੂੰ ਇਹ ਕੈਮਰਾ ਮਾਰ ਕੇ ਦਿਖਾ ਦਿੰਦਾ, ਹਾਲਾਂਕਿ ਜਦੋਂ ਵੀਡੀਓ ਦੇ ਵਿੱਚ ਆਪਾਂ ਵੀਰ ਨਾਲ ਗੱਲਾਂ ਬਾਤਾਂ ਕਰਾਂਗੇ ਤਾਂ ਉੱਤੇ ਲੇਅਰ ਜਾਂ ਵੀਡੀਓ ਜਿਹੜੀ ਉਹ ਸਟਾਕ ਦੀ ਚੱਲਦੀ ਰਹਿਣੀ ਹੈ ਵੀ ਕਿੰਨਾ ਕੁ ਤਕੜਾ ਸਟਾਕ ਹੈ, ਕਿੰਨਾ ਕੁ ਭੰਡਾਰ ਇਹਨਾਂ ਕੋਲ ਸਾਈਲੇਜ ਦਾ ਇਸ ਟਾਈਮ ਅਵੇਲੇਬਲ ਹੈ। ਵੀਡੀਓ ਦੌਰਾਨ ਹੀ ਇੱਕ ਗੱਠ ਇਹਨਾਂ ਦੇ ਵਿੱਚੋਂ ਇੱਕ ਬੇਲ ਰੈਂਡਮਲੀ ਕੋਈ ਵੀ ਬੇਲ ਆਪਾਂ ਕਰਦ ਨਾਲ ਉਹਨੂੰ ਚੀਰ ਲਾਂਗੇ ਤੇ ਉਹਦੇ ਚੋਂ ਕੁਆਲਿਟੀ ਦੇਖਣ ਦੀ ਕੋਸ਼ਿਸ਼ ਕਰਾਂਗੇ। ਹਾਲਾਂਕਿ ਉਹ ਸਿਰਫ ਇੱਕ ਆਈਡੀਆ ਹੁੰਦਾ ਤਾਂ ਕਿ ਦੂਰ ਦਾ ਜੇ ਕੋਈ ਭਰਾ ਵੇਖਦਾ ਤਾਂ ਉਹਨੂੰ ਜੱਜਮੈਂਟ ਹੋ ਜੇ ਸਾਈਲੇਜ ਕਿੱਦਾਂ ਦਾ ਇਹਨਾਂ ਕੋਲ ਮੌਜੂਦ ਹੈ। ਸੋ ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ ਦੋਸਤੋ ਸਾਈਲੇਜ ਸੰਬੰਧੀ। ਲਾਸਟ ਤੱਕ ਵੀਡੀਓ ਦੇਖ ਲਿਓ, ਜਿਹੜਾ ਭਰਾ ਖਰੀਦਣਾ ਚਾਹੁੰਦਾ ਉਹ ਸੰਪਰਕ ਕਰ ਲਿਓ ਜੇ। ਕੁਆਲਿਟੀ ਦੇਖਣਾ, ਚੈੱਕ ਕਰਨਾ ਉਹ ਤੁਹਾਡਾ ਕੰਮ ਹੈ, ਤੁਸੀਂ ਪੈਸੇ ਲਾਉਣੇ ਆ, ਆ ਕੇ ਤੁਸੀਂ ਪਰਖ ਵੀ ਕਰੋਗੇ। ਬਲਵਿੰਦਰ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਬਲਵਿੰਦਰ ਬਾਈ, ਆਪਾਂ ਇਹ ਸਾਈਲੇਜ ਪਲਾਂਟ ਦੇ ਵਿੱਚ ਖੜੇ ਹਾਂ ਤੇ ਇਹਦਾ ਨਾਮ ਕੀ ਰੱਖਿਆ ਆਪਾਂ?
ਇਹਦਾ ਨਾਮ ਹੈ ਜੀ ਪ੍ਰਭ ਸਿਮਰਨ ਸਾਈਲੇਜ ਪਲਾਂਟ ਮਾਹਲਾ ਖੁਰਦ।
ਠੀਕ ਹੈ। ਅੱਛਾ, ਕਿੰਨਵਾਂ ਸੀਜ਼ਨ ਹੈ ਐਤਕੀ?
ਇਹ ਵੀਰੇ ਚੌਥਾ ਸੀਜ਼ਨ ਹੈ ਜੀ।
ਚੌਥਾ ਸੀਜ਼ਨ ਹੈ।
ਹਾਂਜੀ।
ਤਿੰਨੇ ਸੀਜ਼ਨ ਦੀਆਂ ਵੈਸੇ ਤਾਂ ਵੀਡੀਓ ਮੈਂ ਸ਼ੂਟ ਕੀਤੀਆਂ ਹੋਈਆਂ ਪਿਛਲੀ ਵਾਰ ਵੀ।
ਹਾਂਜੀ ਹਾਂਜੀ।
ਕਿੱਦਾਂ ਦਾ ਰਿਸਪੌਂਸ ਚੱਲ ਰਿਹਾ? ਫਾਰਮਰ ਵੀਰ ਪੱਕੇ ਜੁੜ ਗਏ ਹੋਣਗੇ ਇੰਨੇ ਟਾਈਮ 'ਚ ਤਾਂ ਨਾਲ?
ਹਾਂਜੀ, ਬਹੁਤ ਵਧੀਆ ਰਿਸਪੌਂਸ ਚੱਲ ਰਿਹਾ, ਪੱਕੇ ਹੀ ਆ ਤਕਰੀਬਨ ਇੱਕ ਹਿਸਾਬ ਦੇ ਜੀ, ਟੋਟਲੀ ਸਾਰੇ ਜੀ।
ਠੀਕ ਹੈ।
ਹਾਂਜੀ।
ਅੱਛਾ, ਜ਼ਿਆਦਾ ਕਿਹੜੇ ਏਰੀਏ 'ਚ ਜਾ ਰਿਹਾ? ਪੰਜਾਬ 'ਚ ਜਾ ਰਿਹਾ ਜਾਂ ਪੰਜਾਬ ਤੋਂ ਬਾਹਰ ਕਿਸੇ ਸਟੇਟ 'ਚ ਭੇਜ ਰਹੇ ਹੋ?
ਨਹੀਂ, ਇਹ ਵੀਰ ਜੀ ਵੀ ਪੰਜਾਬ 'ਚ ਤਾਂ ਚੱਲ ਹੀ ਰਿਹਾ, ਆਪਣਾ Silage ਜਿਹੜਾ ਜਾ ਰਿਹਾ ਇਹ ਗੁਜਰਾਤ ਦੇ ਵਿੱਚ ਪਾਲਨਪੁਰ ਨੂੰ ਵੱਧ ਜਾ ਰਿਹਾ ਜੀ,
ਹੂੰ ਗੁਜਰਾਤ ਦੇ ਵਿੱਚ ਪਾਲਨਪੁਰ ਏਰੀਏ ਦੇ ਵਿੱਚ ਵੀ ਜਾ ਰਿਹਾ, ਫਿਰ ਉਹ ਪੱਕੇ ਹੀ ਜੁੜੇ ਹੋਏ ਆ ਭਰਾ, ਇੱਥੋਂ ਮੰਗਾ ਲੈਂਦੇ ਆ?
ਜਾ ਰਿਹਾ। ਹਾਂਜੀ ਹਾਂ, ਉਹ ਪੱ ਉਹ ਪੱਕੇ ਜੁੜੇ ਆ ਜੀ, ਪਹਿਲਾਂ ਤੋਂ ਲੈ ਕੇ ਜੁੜੇ ਹੋਏ ਆ ਜੀ।
ਠੀਕ ਹੈ। ਅੱਛਾ ਬਲਵਿੰਦਰ ਬਾਈ, ਆਪਾਂ ਇਹ ਕਿੰਨੇ ਕਿਲੋ ਵਾਲੀ ਬੇਲ ਆ ਆਪਣੇ ਕੋਲ ਇਸ ਟਾਈਮ?
ਇਹ ਵੀਰ ਜੀ ਇੱਕ ਕੁਆਂਟਲ ਵਾਲੀ ਆ, ਇੱਕ ਕੁਆਂਟਲ ਵਾਲੀ।
ਇੱਕ ਕੁਆਂਟਲ ਵਾਲੀ।
ਹਾਂਜੀ
ਠੀਕ ਹੈ। ਆਉਣ ਵਾਲੇ ਟਾਈਮ 'ਚ ਫਿਰ ਕਿਸੇ ਨੂੰ ਹੋਰ ਵੀ ਪਲਾਂਟ ਨੂੰ ਵੱਡਾ ਕਰਨ ਦਾ ਸੋਚ ਰਹੇ ਹੋ?
ਹਾਂ ਵੀਰ ਜੀ, ਅਸੀਂ ਪਲਾਂਟ ਉਧਰ ਨਾ ਜਿਵੇਂ ਗੁਜਰਾਤ ਦੇ ਵਿੱਚ ਉਧਰ ਪੰਜ ਕੁਆਂਟਲ ਵਾਲੀ ਨੂੰ ਥੋੜ੍ਹਾ ਜਿਹਾ ਪਹਿਲ ਵੱਧ ਦਿੱਤੀ ਜਾਂਦੀ ਆ, ਕਿਉਂ ਇੱਕ ਤਾਂ ਉਹਨਾਂ ਨੂੰ ਟਰਾਂਸਪੋਰਟ 'ਤੇ ਲਿਜਾਣ ਦਾ ਖਰਚਾ ਘੱਟਦਾ, ਇਸੇ ਕਰਕੇ ਅਸੀਂ ਐਤਕੀ ਇੱਕ ਬੇਲਰ ਲੈ ਰਹੇ ਹਾਂ ਪੰਜ ਕੁਆਂਟਲ ਵਾਲਾ।
ਹੂੰ ਠੀਕ ਹੈ। ਹੂੰ ਠੀਕ ਹੈ।
ਹਾਂਜੀ ਹਾਂ, ਉਹ ਇਹਦੇ ਵਿੱਚ ਐਡ ਕਰ ਦਾਂਗੇ ਅਸੀਂ।
ਅੱਛਾ, ਉਹ ਵੀ ਨਾਲ ਐਡ ਕਰ ਲਾਂਗੇ। ਠੀਕ ਹੈ। ਇਹ ਹੁਣ ਆਪਣੇ ਕੋਲ ਇਸ ਟਾਈਮ ਜਿਹੜੀ ਗੱਠ ਹੈ ਉਹ ਕੁਆਂਟਲ ਵਾਲੀ ਹੈ।
ਇਹ ਕੁਆਂਟਲ ਵਾਲੀ ਹੈ ਜੀ,
ਕਿਹੜੀ ਵੈਰਾਈਟੀ ਕਿਹੜੀ ਹੈ ਪੈਕ ਕੀਤੀ ਹੋਈ ਜਿਹੜੀ?
ਇਹ ਅਠਾਰਾਂ ਚੁਤਾਲੀ ਹੈ ਜੀ।
ਅਠਾਰਾਂ ਚੁਤਾਲੀ।
ਹਾਂਜੀ।
ਕਣਕ ਵਾਲੀ ਸੀ ਕਿ ਮੱਕੀ ਜਾਂ?
ਨਹੀਂ ਵੀਰ ਜੀ, ਕਣਕ ਵਾਲੀ ਆਪਾਂ ਇੱਕ ਗੱਠ ਵੀ ਨਹੀਂ ਬੱਧੀ ਜੀ, ਇਹ ਸਾਰੀ ਪ੍ਰੋਪਰ ਆਲੂ ਵਾਲੀ ਲਈ ਹੈ ਜੀ।
ਅੱਛਾ, ਜਿਹੜੀ ਕਣਕ ਵਾਲੀ ਐਤਕੀ ਮੱਕੀ ਹੈ ਉਹਦੀ ਸਮੱਸਿਆ ਥੋੜੀ ਜਿਹੀ ਇਹ ਨਹੀਂ ਰਹੀ ਵੀ ਉਹਦੇ ਚ ਦਾਣਾ ਜਿਹੜਾ ਉਹ ਘੱਟ ਨਹੀਂ ਬਣਿਆ?
ਵੀਰ ਜੀ ਐਤਕੀ ਗਮਰਾ ਗਰਮੈਸ਼ ਵੱਧ ਸੀ, ਟੈਂਪਰੇਚਰ ਵੱਧ ਰਿਹਾ, ਉਹਦੇ ਕਰਕੇ ਬਹੁਤ ਸਮੱਸਿਆ ਆਈ ਆ ਵੀ ਦਾਣਾ ਬਹੁਤ ਘੱਟ ਬਣਿਆ।
ਹੂੰ ਠੀਕ ਹੈ। ਇਹਦੇ ਚ ਆਲੂ ਵਾਲੀ ਮੱਕੀ ਨੂੰ ਤਾਂ ਕੋਈ ਦਿੱਕਤ ਨਹੀਂ?
ਇਹ ਇਹ ਠੰਡ 'ਚ ਆ ਜਾਂਦੀ ਹੈ ਜੀ, ਇਹਦਾ ਫਰਕ ਪੈਂਦਾ ਜੀ।
ਠੀਕ ਹੈ। ਅੱਛਾ, ਇਹ ਕਿੰਨੇ ਕਿੱਲਿਆਂ ਦਾ ਹੋਊ ਫਿਰ ਅੰਦਾਜ਼ਾ ਜਾਂ ਕੋਈ ਜਿਹੜਾ
ਅੰਦਾਜ਼ਾ ਮੰਨ ਕੇ ਚਲੋ ਦੋ ਸੌ ਤੀਹ ਕੁ ਕਿੱਲੇ ਦਾ।
ਇਹ ਸਾਰਾ ਫਿਰ ਏਰੀਆ ਆਪਣੇ ਵਾਲਾ ਹੀ ਕਵਰ ਕੀਤਾ, ਇੱਥੋਂ ਮਿਲ ਗਈ ਆਪਾਂ ਨੂੰ ਮੱਕੀ?
ਹਾਂ, ਆਪਾਂ ਨੇੜੇ ਨੇੜੇ ਪਿੰਡਾਂ 'ਚੋਂ ਹੀ ਲੈ ਲਈ ਸੀ ਤਕਰੀਬਨ ਇਹ ਜੀ।
ਠੀਕ ਹੈ, ਮਤਲਬ ਇਹ ਸਾਰੀ ਆਲੂ ਵਾਲੀ ਮੱਕੀ ਹੈ।
ਹਾਂਜੀ, ਇਹ ਟੋਟਲ ਆਲੂ ਵਾਲੀ ਮੱਕੀ ਹੈ ਜੀ।
ਠੀਕ ਹੈ। ਅੱਛਾ, ਇਹਦਾ ਰੇਟ ਕੀ ਚੱਲ ਰਿਹਾ ਬਾਈ ਇਸ ਮੱਕੀ ਦਾ ਜਿਹੜਾ?
ਇਹ ਰੇਟ ਵੀਰੇ ਵੇਖੋ ਵੇਖ ਆ, ਜਿਵੇਂ ਕਿਸੇ ਨੇ ਦੂਰ ਨੇੜੇ ਦੇ ਹਿਸਾਬ ਨਾਲ, ਉਸ ਹਿਸਾਬ ਨਾਲ ਚੱਲਦਾ।
ਅੱਛਾ, ਕੁਆਂਟੀਟੀ ਦਾ ਵੀ ਅਸਰ ਪੈਂਦਾ ਹੋਊਗਾ, ਜੇ ਕੋਈ ਵੱਧ ਲੈਂਦਾ ਤਾਂ ਥੋੜਾ ਬਹੁਤਾ ਮਾਨਤਾਨ ਭਰਾ ਦਾ ਹੋ ਜਾਂਦਾ ਹੋਊਗਾ।
ਹਾਂ, ਮਾਣ ਤਾਣ ਹੋ ਜਾਂਦਾ ਜੀ।
ਠੀਕ ਹੈ।
ਹਾਂਜੀ,
ਤਾਂ ਲਿਜਾਣ ਦਾ ਸਿਸਟਮ ਕੀ ਰਹਿੰਦਾ ਜੇ ਕੋਈ ਫਾਰਮਰ ਖਰੀਦਣਾ ਚਾਹੁੰਦਾ ਮੰਨ ਲਓ?
ਆਪਣੇ ਕੋਲੇ ਹੈਗੀਆਂ ਗੱਡੀ ਆਪਦੀ ਹੈਗੀ ਆ ਜੀ, ਉਹ 'ਤੇ ਆਪਾਂ ਭੇਜ ਦਿੰਦੇ ਹਾਂ।
ਠੀਕ ਹੈ।
ਜੇ ਕੋਈ ਵੱਧ ਮਾਲ ਮੰਗਾਉਣਾ ਚਾਹੁੰਦਾ ਫਿਰ ਉਹ ਆਪਦਾ ਵੀ ਇਕੱਲੇ ਆਵੇ, ਜਿਵੇਂ ਕਿਸੇ ਨੂੰ ਐਡਜਸਟ ਹੁੰਦਾ ਉਵੇਂ ਅਗਲਾ ਕਰ ਲੈਂਦਾ, ਉਵੇਂ ਕਰ ਲੈਂਦਾ।
ਹਾਂ, ਉਵੇਂ ਕਰ ਲੈਂਦਾ। ਵਜਨ ਜਿਹੜਾ ਫਿਰ ਕਿੱਦਾਂ ਜੋਖਿਆ ਜਾਂਦਾ?
ਇਹ ਕੰਡੇ 'ਤੇ ਜੀ।
ਠੀਕ ਹੈ।
ਹਾਂਜੀ, ਗੱਡੀ ਪਹਿਲਾਂ ਹਾਂ ਪਹਿਲਾਂ ਖਾਲੀ ਗੱਡੀ ਦਾ ਕੰਡਾ ਕਰ ਲਈਦਾ ਜੀ, ਬਾਅਦ 'ਚ ਲੋਡ ਕਰਕੇ ਫਿਰ ਗੱਡੀ ਦਾ ਕੰਡਾ ਕਰ ਦਈਦਾ।
ਮਤਲਬ ਜੇ ਕੋਈ ਵੱਡਾ ਜ਼ਿਆਦਾ ਲਿਜਾਣਾ ਤਾਂ ਫਿਰ ਤਾਂ ਵੱਡੇ ਕੰਡੇ ਹੋਣਗੇ ਨੇ। ਠੀਕ ਹੈ। ਠੀਕ ਹੈ, ਫਿਰ ਉਵੇਂ ਹੋ ਜਾਂਦਾ। ਤੇ ਜੇ ਕਿਸੇ ਨੇ ਇੱਕ ਦੋ ਬੇਲ ਲਿਜਾਣੇ ਆ ਤਾਂ ਉਹਦੇ ਲਈ ਤਾਂ ਉਹਨੂੰ ਇੱਥੇ।
ਉਹ ਇੱਥੇ ਹੀ ਤੋਲ ਦਈਦੀਆਂ ਜੀ। ਹਾਂਜੀ
ਠੀਕ ਹੈ। ਅੱਛਾ, ਕਈ ਭਰਾ ਜਿਹੜੇ Silage ਵੈਸੇ ਤਾਂ ਵਰਤਦੇ ਅੱਜ ਦੇ ਟਾਈਮ 'ਚ, ਕੋਈ ਇਹ ਨਵੀਂ ਗੱਲ ਨਹੀਂ ਹੈ ਕਿਸੇ ਵਾਸਤੇ, ਪਰ ਫਿਰ ਵੀ ਜੇ ਕੋਈ ਭਰਾ ਸੈਂਪਲ ਦੇ ਤੌਰ ਤੇ ਮੰਨ ਲਓ ਇੱਕ ਬੇਲ ਲਿਜਾ ਕੇ ਵੇਖਣਾ ਚਾਹੁੰਦਾ ਵੀ ਪਸ਼ੂ ਕਿੱਦਾਂ ਖਾਂਦੇ ਆ ਕਿਵੇਂ, ਠੀਕ ਹੈ, ਕੁਆਲਿਟੀ ਚੈੱਕ ਕਰੇ ਤੇ ਆ ਕੇ।
ਹਾਂਜੀ ਹਾਂਜੀ ਜੀ ਜੀ ਸਦਕੇ ਲੈ ਜੇ ਜੀ। ਹਾਂਜੀ, ਕੁਆਲਿਟੀ ਅਸੀਂ।
ਅੱਛਾ, ਇਹ ਆਉਣਾ ਵਾਰ-ਵਾਰ ਉਹਨੂੰ ਪਊ, ਜਿਵੇਂ ਕੋਈ ਫਾਰਮਰ ਨੇ ਕੇਰਾਂ ਕੁਆਲਿਟੀ ਦੇਖ ਲਈ ਆ, ਮੰਗਾ ਲਿਆ, ਉਦੋਂ ਬਾਅਦ ਤਾਂ ਫਿਰ ਫੋਨ ਤੇ ਜੇ ਮੰਗਾਈ ਜਾਂਦਾ ਪਹੁੰਚ ਕਰਦੇ ਰਹਿੰਦੇ ਹੋ?
ਹਾਂਜੀ ਹਾਂ ਹਾਂ ਵੀਰੇ, ਤਕਰੀਬਨ ਸਾਰੇ ਸਾਡੇ ਗਾਹਕ ਜਿੰਨੇ ਲੱਗੇ ਉਹ ਫੋਨ 'ਤੇ ਹੀ ਆਉਂਦੇ ਆ ਜੀ।
ਠੀਕ ਹੈ।
ਜੇ ਕੋਈ ਆਉਣਾ ਚਾਹੁੰਦਾ ਅਸੀਂ ਕਹਿੰਦੇ ਨੇ ਜੀ ਵਾਰੀ ਆਓ, ਜਿਹੜੀ ਗੱਠ ਕਹੋਗੇ ਉਹੀ ਅਸੀਂ ਗੱਠ ਖੋਲ੍ਹ ਕੇ ਦਿਖਾ ਦਾਂਗੇ। ਹੱਕ ਹੈ ਜੀ ਫਾਰਮਰ ਦਾ ਵੀ ਚੈੱਕ ਕਰੋ ਆ ਕੇ ਕੁਆਲਿਟੀ ਜ਼ਰੂਰੀ ਚੈੱਕ ਕਰਨੀ ਹੈ ਜੀ।
ਠੀਕ ਹੈ, ਜਿਹੜੀ ਕੁਆਲਿਟੀ ਦੇਖ ਲਈ ਅਗਲਾ ਹਨਾ।
ਘਰੇ ਤਾਂ ਬਾਈ ਵਰਤਦਿਆਂ ਨੂੰ ਤੁਹਾਨੂੰ ਉਦੋਂ ਦੇ ਹੀ ਵਰਤ ਰਹੇ ਹੋਵੋਗੇ ਮੇਰੇ ਖਿਆਲ 'ਚ, ਪਹਿਲਾਂ ਤੋਂ ਹੀ ਵਰਤਦੇ ਹੋ, ਠੀਕ ਰਹਿੰਦਾ ਰਿਜ਼ਲਟ ਇਹਦਾ?
ਨਹੀਂ, ਘਰੇ ਅਸੀਂ ਉਦੋਂ ਪਹਿਲਾਂ ਤੋਂ ਹੀ ਵਰਤਦੇ ਹਾਂ ਜੀ। ਹਾਂਜੀ, ਬਹੁਤ ਵਧੀਆ ਜੀ, ਜੇਕਰ ਇਹਨੂੰ ਸਹੀ ਤਰੀਕੇ ਨਾਲ ਪਾਇਆ ਜਾਵੇ ਫਿਰ ਬਹੁਤ ਵਧੀਆ ਜੀ।
ਅੱਛਾ, ਇਹ ਜਿਹੜਾ Silage ਇਦਾਂ ਦਾ ਆਪਾਂ ਪੈਕ ਕੀਤਾ ਦੇਖਦੇ ਹਾਂ, ਜੋ ਮੈਂ ਫੀਲਡ 'ਚੋਂ ਦੇਖਦਾ, ਕੁਛ ਇਹਦੇ 'ਚ ਜਿਹੜਾ ਰੈਪ ਕਰਦੇ ਆ ਉਹਦਾ ਵੀ ਫਰਕ ਪੈ ਜਾਂਦਾ, ਕੋਈ ਰੇਟ ਸਸਤਾ ਵੇਚ ਰਿਹਾ, ਕੋਈ ਮਹਿੰਗਾ ਵੇਚ ਰਿਹਾ, ਜਾਂ ਕੁਆਲਿਟੀ ਦਾ ਫਰਕ ਹੁੰਦਾ?
ਹਾਂਜੀ ਵੀਰ, ਪੂਰਾ ਹੀ ਫਰਕ ਪੈਂਦਾ ਵੀਰ ਜੀ।
ਹੂੰ
ਵੀ ਦੇਖੋ, ਜਿਹੜੀ ਅਸੀਂ ਇਹ ਬੇਲ ਰੈਪ ਕੀਤੀ ਆ, ਇਹ ਬੋਸਟਨ ਕੰਪਨੀ ਦਾ ਪੇਪਰ ਲਗਾਇਆ ਜੀ, ਯਾਨੀ ਕਿ ਸਾਰਾ ਇੰਪੋਰਟਡ ਪੇਪਰ ਹੈ ਇਹ।
ਹੂੰ ਠੀਕ ਹੈ। ਹੂੰ
ਇਹਦੇ ਵਿੱਚ ਇਹ ਆ ਵੀ ਇੱਕ ਤਾਂ ਇਹ ਫਟਦਾ ਨਹੀਂ ਗਾ ਜੀ, ਤੇ ਇੱਕ ਇਹਦੇ ਵਿੱਚ ਤੁਸੀਂ ਜਿਵੇਂ ਕਿੰਨੇ ਟੈਂਪਰੇਚਰ ਦੇ ਵਿੱਚ ਗੱਠ ਪਈ ਆ, ਜਦੋਂ ਇਹਨੂੰ ਖੋਲੋਗੇ ਬਿਲਕੁਲ ਠੰਡਾ ਅਚਾਰ ਮਿਲੂਗਾ ਇਹਦੇ ਵਿੱਚ,
ਠੀਕ ਹੈ। ਹਾਂ, ਅੱਛਾ, ਮਤਲਬ ਅੰਦਰੋਂ ਅਚਾਰ ਗਰਮ ਨਹੀਂ ਹੋਊਗਾ।
ਗਰਮ ਨਾ ਹੋਊਗਾ। ਸਿਰਫ ਫਿਲਮ ਦੇ ਸਿਰ ਤੇ ਹੈ ਜੀ, ਆਪਣੀ ਫਿਲਮ ਪ੍ਰੋਪਰ ਲੱਗੀ ਇਹਦੇ ਉੱਪਰ ਤਾਂ ਗਰਮੈਸ਼ ਨਹੀਂ ਅਚਾਰ ਫੜਦਾ।
ਹੂੰ
ਜੇਕਰ ਫਿਲਮ ਘੱਟ ਲੱਗੀ ਆ ਜਾਂ ਇਹ ਤੇ ਮੰਨ ਕੇ ਚੱਲੋ ਵੀ ਇਹਦੇ ਵਿੱਚ ਪੈਕਿੰਗ ਦਾ ਲੋਡ ਦਾ ਥੋੜ੍ਹਾ ਜਿਹਾ ਅਸਰ ਪੈਂਦਾ ਵੀ ਇਹਦੀ ਗੱਠ ਮਜ਼ਬੂਤੀ ਨਹੀਂ ਕੀਤੀ ਗਈ, ਉਹ ਤੇ ਫਰਕ ਪੈਂਦਾ ਜੀ।
ਹਾਂ ਹੂੰ
ਫਿਰ ਜਦੋਂ ਆਪਾਂ ਘੱਟ ਕੇ ਰੇਟ ਵੇਚਾਂਗੇ ਫਿਰ ਇਹਨਾਂ 'ਚ ਕਮੀਆਂ ਆਉਂਦੀਆਂ ਜੀ।
ਫਿਰ ਕਮੀਆਂ ਆਉਂਦੀਆਂ।
ਹਾਂ,
ਅੱਛਾ, ਇੱਕ ਗੱਲ ਹੋਰ ਦੱਸ ਦਿਓ ਜੇ, ਜਿਵੇਂ ਹੁਣ ਬਾਰਿਸ਼ਾਂ ਦਾ ਟਾਈਮ ਹੁਣੇ ਲੰਘ ਕੇ ਹਟੀ ਹੈ, ਬਾਰਿਸ਼ ਝੜੀ ਟਾਈਪ ਵੀ ਲੱਗੀ ਰਹੀ ਹੈ, ਇਹਨੂੰ ਮੀਂਹ ਮੂੰਹ ਦਾ ਕੋਈ ਬਹੁਤਾ ਅਸਰ ਨਹੀਂ ਪੈਂਦਾ?
ਹਾਂਜੀ ਹਾਂਜੀ ਹਾਂਜੀ। ਨਾ ਜਮਾਂ ਹੀ ਨਹੀਂ, ਨਾ ਕੋਈ ਮੀਂਹ ਦਾ ਨਾ ਕੋਈ ਧੁੱਪ ਦਾ।
ਠੀਕ ਹੈ।
ਹਾਂਜੀ
ਦੋਸਤੋ, ਇੱਕ ਚੀਜ਼ ਮੈਂ ਹੋਰ ਨੋਟ ਕਰ ਰਿਹਾ, ਤੁਸੀਂ ਵੀ ਇਹ ਚੀਜ਼ ਦੇਖੋ, ਮੈਂ ਬਿਨਾਂ ਸ਼ੱਕ ਸਾਡਾ ਕੰਮ ਹੈ ਕਿਸੇ ਵੀ ਚੀਜ਼ ਦੀ ਪ੍ਰਮੋਸ਼ਨ ਕਰਨਾ, ਉਹ ਤੋਂ ਆਪਾਂ ਭੱਜਦੇ ਨਹੀਂ, ਉਹ ਗੱਲ ਹੈ ਅਸੀਂ ਪੇਡ ਪ੍ਰਮੋਸ਼ਨ ਕਰਦੇ ਹਾਂ, ਪਰ ਤੁਸੀਂ ਇਹ ਸਾਰੀਆਂ ਬੇਲ ਗੱਠਾਂ ਦੇਖੋ, ਇਹ ਰੈਪ ਕਰਨ ਦਾ ਹੀ ਰਿਜ਼ਲਟ ਹੈ ਵੀ ਤੁਹਾਨੂੰ ਕੋਈ ਵੀ ਬੇਲ, ਕੋਈ ਵੀ ਗੱਠ ਵਿੰਗੀ ਟੇਢੀ ਨਹੀਂ ਦਿਸਣੀ। ਇਹ ਚੀਜ਼ ਜਿਹੜੀ ਹੈ, ਇਹਨੂੰ ਜੇ ਆਪਾਂ ਮਤਲਬ ਦੇਖੀਏ ਜਾਂ ਸਮਝੀਏ ਤਾਂ ਫਰਕ ਇਹ ਹੀ ਲੱਗਦਾ ਵੀ ਇੱਕ ਤਾਂ ਉੱਤੇ ਪੇਪਰ ਜ਼ਿਆਦਾ ਵਧੀਆ ਲੱਗਾ ਹੋਇਆ, ਤੇ ਦੂਜਾ ਇਹ ਆ ਵੀ Silage ਜਿਹੜਾ ਉਹ ਜਦੋਂ ਪੈਕ ਹੋਇਆ ਨਾ, ਉਹਨੂੰ ਉਹ ਇੰਨਾ ਕੁ ਟਾਈਟ ਕਰਤਾ, ਜਾਣੀ ਉਹ ਇੰਨਾ ਕੁ ਸਖਤ ਕਰਕੇ ਉਹ ਮਸ਼ੀਨ ਨੇ ਪੈਕ ਕੀਤਾ ਹੋਊਗਾ ਵੀ ਜਿਹੜਾ ਜਦੋਂ ਇੱਕ ਦੂਜੇ ਉੱਤੇ ਐਂ ਗੱਠਾਂ ਰੱਖਦੇ ਗਏ ਆ ਤਾਂ ਵਜਨ ਦੇਖ ਲਓ, ਅੰਦਾਜ਼ਾ ਲਾ ਲਓ ਇੱਕ ਬੇਲ ਦਾ ਵਜਨ ਲਗਭਗ ਜੇ ਤੁਸੀਂ ਕੁਆਂਟਲ ਮੰਨ ਕੇ ਚੱਲੋ ਤਾਂ ਹੇਠਾਂ ਤੱਕ ਆਉਂਦਾ ਕਿੰਨੇ ਕੁਆਂਟਲ ਲੋਡ ਪੈ ਗਿਆ, ਪਰ ਇਹ ਉਸੇ ਤਰ੍ਹਾਂ ਹੀ ਹੈ। ਬਲਵਿੰਦਰ ਭਾਈ, ਇਹ ਸਹੀ ਗੱਲ ਹੈ ਨਾ, ਮਤਲਬ ਪੇਪਰ ਕਰਕੇ ਇਹ ਇੱਕੋ ਜਿਹੀ ਪਈ ਹੈ ਸਾਰੀ?
ਹਾਂ, ਇਹ ਵੀਰੇ ਪੇਪਰ ਕਰਕੇ ਹੀ ਹੈ ਜੀ, ਇਹ ਪੇਪਰ ਦੀ ਕੁਆਲਿਟੀ ਤੇ ਸਾਰਾ ਅਸਰ ਪੈਂਦਾ ਜੀ ਟੋਟਲ।
ਠੀਕ ਹੈ। ਅੱਛਾ, ਉਹਦੇ ਨਾਲ ਹੀ ਹੁੰਦਾ, ਨਹੀਂ ਤਾਂ ਵਿੰਗੀ ਟੇਢੀ ਹੋ ਜਾਣੀ ਸੀ, ਹੈ ਨਾ?
ਹਾਂ, ਨਹੀਂ, ਇਹ ਵਿੰਗ ਜਦੋਂ ਢਿੱਲੀ ਆਪਾਂ ਗੱਠ ਬੰਨਾਂਗੇ, ਪੇਪਰ ਘੱਟ ਲਾਵਾਂਗੇ, ਉਹ ਗੱਠ ਐ ਲਚਕ ਮਾਰੂਗੀ ਜੀ, ਉਹਦੇ ਨਾਲ ਇਹ ਵਿੰਗੀ ਟੇਢੀ ਹੋ ਜਾਊਗੀ।
ਹੂੰ ਹਾਂ, ਲਚਕ ਮਾਰ।
ਜਦੋਂ ਵਿੰਗੀ ਟੇਢੀ ਹੋ ਗਈ, ਇਹ 'ਚ ਹਵਾ ਕ੍ਰਾਸਿੰਗ ਕਰ ਗਈ, ਫਿਰ ਉਹ Silage ਦੀ ਕੁਆਲਿਟੀ ਨਹੀਂ ਰਹਿੰਦੀ ਗੀ।
ਠੀਕ ਹੈ। ਅੱਛਾ, ਇੱਕ ਚੀਜ਼ ਹੋਰ ਬਲਵਿੰਦਰ ਭਾਈ, ਆਮ ਤੌਰ ਤੇ ਜਦੋਂ ਕੋਈ Silage ਦੇਖਦੇ ਆ ਇਦਾਂ ਪੈਕ ਕੀਤਾ ਹੋਇਆ, ਇਹ ਸਾਰੀ ਗੱਠ ਮੀਂਹ ਨਾਲ ਸਾਫ਼ ਹੋ ਗਈ ਜਾਂ ਪਾਣੀ ਪੂਣੀ ਮਤਲਬ ਕੁਆਲਿਟੀ ਚੰਗੀ ਜੇ ਸਹੀ ਟਾਈਮ ਤੇ ਪੈਕ ਹੋ ਗਿਆ ਵੀ ਥੱਲੇ ਨੂੰ ਕੋਈ ਲਸਰਾਂ ਜਿਹੀਆਂ ਦਿਸਦੀਆਂ ਨਹੀਂ ਵੀ ਪਾਣੀ ਨਿਕਲਿਆ ਹੋਵੇ ਵਿੱਚੋਂ ਇਹਦੇ?
ਹਾਂਜੀ। ਨਹੀਂ ਵੀਰ ਜੀ, ਇਹ ਉਹੀ ਗੱਲ ਨਾ ਵੀ ਇਹ ਤੇ ਜਿਹੜਾ ਮੋਇਸਚਰ ਆ ਉਹ ਬਹੁਤ ਘੱਟ ਆ।
ਠੀਕ ਹੈ,
ਸਹੀ ਲੈਵਲ ਤੇ ਜਿਹੜਾ ਮੱਕੀ ਦਾ Silage ਪੈਣਾ ਉਹ ਬਿਲਕੁਲ ਪੇਪਰ ਸਾਫ਼ ਹੋਊਗਾ ਜੀ।
ਠੀਕ ਹੈ।
ਨਹੀਂ ਆਮ ਗੱਠਾਂ ਦੇ ਵਿੱਚ ਥੱਲੇ ਨਾ ਪਾਣੀ ਵਗਣਾ ਸ਼ੁਰੂ ਹੋ ਜਾਂਦਾ। ਇਹ ਵੇਖ ਲਓ ਜੀ, ਬਾਰਾਂ ਬਾਰਾਂ ਤਹਿ ਲੱਗੀਆਂ ਉੱਪਰ, ਤੇ ਇੱਕ ਹਜੇ ਤੱਕ ਜਮਾਂ ਥੱਲੜੀ ਗੱਠ ਨਾ ਬੈਠੀ ਆ ਨਾ ਕੁਛ ਹੋਇਆ।
ਹੂੰ। ਅੱਛਾ, ਇਹ ਵੈਸੇ ਮੈਨੂੰ ਇੱਕੋ ਗੱਲ ਹੋਰ ਦੱਸੋ, ਜਿਵੇਂ ਕਿਸੇ ਭਰਾ ਨੇ ਓਪਨ ਖੁੱਲੇ ਥਾਂ 'ਚ ਇਹਨੂੰ ਰੱਖਣਾ ਹੋਵੇ, ਚੂਹੇ ਦੀ ਸਮੱਸਿਆ ਕਿੰਨੀ ਕੁ ਆਉਂਦੀ?
ਹਾਂਜੀ, ਉਹ ਜੀ ਤੁਹਾਡੇ ਸਾਡੇ ਕੋਲ ਨਾ ਥੋੜਾ ਜਿਹਾ ਸੈਂਪਲ ਆਇਆ ਹੋਇਆ ਤੇ ਉਹ ਅੱਗੇ ਤੋਂ ਤਕਰੀਬਨ ਮੇਰੇ ਹਿਸਾਬ 'ਚ ਕੰਪਨੀਆਂ ਬੁਸਟਨ ਕੰਪਨੀ ਦੇ ਰਹੀ ਆ ਪੇਪਰ ਸਾਨੂੰ, ਉਹ ਅਸੀਂ ਵਰਤਾਂਗੇ, ਉਹਦਾ ਕਾਫੀ ਫਾਇਦਾ ਹੁੰਦਾ।
ਹੂੰ ਹੂੰ
ਖਾਸ ਕਰਕੇ ਆ ਵੀ ਨਹੀਂ ਗੱਠ ਖਰਾਬ ਹੁੰਦੀ, ਮਾੜੀ ਜਿਹੀ ਸਾਂਭ ਸੰਭਾਲ ਹੋਵੇ ਇਹਦੀ, ਉਹ ਤਾਂ ਬਹੁਤ ਵਧੀਆ ਚੀਜ਼ ਹੈ।
ਹੂੰ ਮਤਲਬ ਉਹ ਤਾਂ ਜੇ ਕੋਈ ਮੰਨ ਲਓ ਇਹ ਦਸ ਪਰਸੈਂਟ ਕਿਤੇ ਰੀਅਰ ਕੇਸ ਹੈ ਚੂਹੇ ਵਾਲਾ, ਤਾਂ ਉਹਨੂੰ ਵੀ ਹੱਲ ਕਰ ਦੂਗੀ।
ਹਾਂਜੀ, ਉਹਦਾ ਵੀ ਹੱਲ ਹੈਗਾ ਜੀ।
ਉਹ ਵੀ ਦਿਖਾ ਦਈਏ ਆਪਾਂ।
ਹਾਂ, ਉਹ ਦਿਖਾ ਦਿੰਦੇ ਆਪਾਂ।
ਦੋਸਤੋ, ਆਮ ਤੌਰ ਤੇ ਫਰੰਟ ਹਰੇਕ ਬੰਦਾ ਸੰਭਾਲ ਕੇ ਰੱਖਦਾ ਆਪਦੀ ਚੀਜ਼ ਦਾ, ਕਿਉਂਕਿ ਹਰੇਕ ਕਸਟਮਰ ਦੇ ਫਰੰਟ ਜਿਹੜਾ ਮੂੰਹ ਮੱਥੇ ਲੱਗਣਾ, ਜਿਹੜੀ ਚੀਜ਼ ਸ਼ੁਰੂ ਦੇ ਵਿੱਚ ਲੱਗਣੀ ਹੈ। ਪਰ ਮੈਂ ਜਿੱਧਰ ਵੀਡੀਓ ਸ਼ੁਰੂ ਕੀਤੀ ਹੈ, ਇਹ ਮੈਂ ਬੈਕ ਸਾਈਡ ਤੋਂ ਕੀਤੀ ਹੈ। ਤੁਸੀਂ ਇੱਕ ਚੀਜ਼ ਦੇਖੋ, ਇਹ ਬੈਕ ਸਾਈਡ ਹੈ ਘਰ ਦੀ। ਮੈਂ ਇਧਰਲੇ ਪਾਸਿਓਂ ਤਾਂ ਸ਼ੁਰੂ ਕੀਤਾ ਵੀ ਇਹ ਨਾ ਹੋਵੇ ਵੀ ਆਪਾਂ ਅਗਲੇ ਪਾਸਿਓਂ ਤਾਂ ਦਿਖਾਈ ਜਾਈਏ ਤੇ ਮਗਰਲਾ ਪਾਸਾ ਜਿਹੜਾ ਉਹ ਉਹਦਾ ਕਈ ਵਾਰ ਇਹ ਹੁੰਦਾ ਵੀ ਮਗਰ ਆਪਾਂ ਚਲੋ ਮਾੜੀ ਚੀਜ਼ ਲੁਕੋ ਕੇ ਰੱਖ ਦਿਓ, ਜਾਂ ਵੀ ਇਹ ਨਾ ਹੋਵੇ ਮਗਰਲਾ ਪਾਸਿਓਂ ਕੋਈ ਬੇਲ ਖਰਾਬ ਮਿਲ ਜੇ। ਤੁਸੀਂ ਇਹ ਸਾਰਾ ਪਲਾਂਟ ਦੇਖ ਲਓ। ਚੀਜ਼ ਤਾਂ ਤੁਸੀਂ ਆਪਦੀ ਸਮਝ ਨਾਲ ਖਰੀਦਣੀ ਹੈ, ਤੁਸੀਂ ਆ ਕੇ ਚੀਜ਼ ਨੂੰ ਦੇਖਣਾ ਹੈ, ਕੁਆਲਿਟੀ ਚੈੱਕ ਕਰਿਓ। ਪਰ ਮੈਂ ਇਹ ਪਲਾਟ ਜਿਹੜਾ ਉਹ ਇਸ ਢੰਗ ਨਾਲ ਦਿਖਾਉਣਾ ਵੀ ਕਿਉਂਕਿ ਇਹਨਾਂ ਨੇ ਪਹਿਲਾਂ ਵੀ ਗੱਲਾਂ ਹੋਈਆਂ, ਤਿੰਨ ਸਾਲ ਪਹਿਲਾਂ ਤੋਂ ਵੀਡੀਓ ਬਣਾ ਰਹੇ ਆ ਵੀ ਇਹ ਬਾਈ ਹੋਰੀ ਇਸ ਲੈਵਲ ਤੇ ਕੰਮ ਕਰ ਰਹੇ ਆ ਵੀ ਜਿਹੜਾ ਗਾਹਕ ਜੁੜ ਗਿਆ ਉਹਨੂੰ ਸ਼ਿਕਾਇਤ ਨਾ ਆਵੇ। ਕੁਆਲਿਟੀ ਮੈਂ ਦੁਬਾਰਾ ਵਾਰ-ਵਾਰ ਵੀਡੀਓ 'ਚ ਇਹ ਗੱਲ ਜ਼ਿਕਰ ਕਰਦਾ ਵੀ ਤੁਸੀਂ ਆ ਕੇ ਦੇਖਣੀ ਆ ਤੇ ਆਪਦੀ ਸਮਝ ਨਾਲ ਚੀਜ਼ ਖਰੀਦਣੀ ਹੈ। ਪਰ ਮੈਂ ਤੁਹਾਨੂੰ ਰੈਂਡਮਲੀ ਹਰੇਕ ਪਾਸੇ ਤੋਂ ਇਹ ਦਿਖਾ ਦਿੰਦਾ ਸਾਈਲੇਜ। ਇੰਨਾ ਕੁ ਵਧੀਆ ਇਹ ਰੈਪ ਕੀਤਾ ਹੋਇਆ, ਇੰਨਾ ਕੁ ਵਧੀਆ ਇਹਨੂੰ ਪੈਕ ਕੀਤਾ ਹੋਇਆ ਵੀ ਇਹਦੇ 'ਚ ਕੋਈ ਸਮੱਸਿਆ ਨਜ਼ਰ ਨਹੀਂ ਆਉਂਦੀ, ਨਾ ਤਾਂ ਬੈਕ ਸਾਈਡ ਦੇ ਉੱਤੇ ਤੇ ਨਾ ਫਰੰਟ ਵਾਲੇ ਪਾਸੇ। ਹੁਣ ਆਪਾਂ ਜਾ ਹੀ ਰਹੇ ਹਾਂ, ਤੁਹਾਨੂੰ ਇਧਰੋਂ ਵੀ ਦਿਖਾ ਦੇਣਾ। ਸੋ ਇਹ Silage Ready for Sale ਆ ਦੋਸਤੋ, ਪੈਕ ਹੋਇਆ ਹੋਇਆ, ਟਾਈਮ ਵੀ ਇਹਦਾ ਜਿਹੜਾ ਇਹਨੂੰ ਜਿਹੜਾ ਬਣਨ ਵਾਸਤੇ ਚਾਹੀਦਾ ਸੀ ਉਹ ਮਿਲ ਗਿਆ ਪ੍ਰੋਪਰ, ਤੇ ਤੁਸੀਂ ਹੁਣ ਇਹਨੂੰ ਵਰਤ ਸਕਦੇ ਹੋ। ਸੋ ਦੋਸਤੋ, ਹੁਣ ਤੁਹਾਨੂੰ ਇੱਕ ਹਰੇ ਰੰਗ ਦੇ ਵਿੱਚ ਪੇਪਰ ਦਿਸਦਾ ਹੋਣਾ, ਆਪਾਂ ਇਹਦੇ ਸੰਬੰਧੀ ਗੱਲਬਾਤ ਕਰਾਂਗੇ। ਫਰੰਟ ਸਾਈਡ ਹੈ ਸਾਈਲੇਜ ਪਲਾਂਟ ਦੀ। ਬਲਵਿੰਦਰ ਬਾਈ, ਜਿਹੜਾ ਇਹ ਹਰੇ ਰੰਗ ਦਾ ਪੇਪਰ ਹੈ, ਇਹਦੀ ਗੱਲ ਕਰ ਰਹੇ ਸੀ, ਇਹ ਚੂਹਿਆਂ ਤੋਂ?
ਹਾਂਜੀ, ਹਾਂ, ਆ ਚੂਹੇ ਤੋਂ ਰਹਿਤ ਹੈ। ਉਹਨਾਂ ਨੇ ਜਿਹੜਾ ਪੇਪਰ ਨਵਾਂ ਕੱਢਿਆ ਆ, ਉਹਨਾਂ ਨੇ ਸੈਂਪਲ ਦੇ ਤੌਰ ਤੇ ਸਾਨੂੰ ਦਿੱਤਾ ਜੀ।
ਹੂੰ ਠੀਕ ਹੈ,
ਅਸੀਂ ਇਹਦਾ ਰਿਜ਼ਲਟ ਦੇਖਿਆ, ਚੰਗਾ ਵਧੀਆ ਰਿਜ਼ਲਟ ਮਿਲਦਾ ਜੀ, ਹਜੇ ਤੱਕ ਕੋਈ ਇਹਨੂੰ ਪ੍ਰੋਬਲਮ ਨਹੀਂ ਆਈ।
ਠੀਕ ਹੈ। ਅੱਛਾ, ਪੈਕ ਹੋਏ ਸਾਈਲੇਜ ਨੂੰ ਤਾਂ ਕਾਫੀ ਟਾਈਮ ਹੋ ਗਿਆ ਹੋਣਾ ਹੈ ਨਾ, ਹੁਣ ਤੱਕ ਮਤਲਬ ਕਿਸੇ ਗੱਠ ਨੂੰ ਚੂਹੇ ਵਾਲੀ ਸਮੱਸਿਆ ਨਹੀਂ ਆਈ ਫਿਰ ਇਹਨੂੰ?
ਹਾਂਜੀ ਹਾਂਜੀ, ਹਜੇ ਤੱਕ ਸਾਰੇ ਪਲਾਂਟ ਦੇ ਵਿੱਚ ਇੱਕ ਵੀ ਗੱਠ ਨੂੰ ਟੱਕ ਨਹੀਂ ਲੱਗਾ ਜੀ,
ਠੀਕ ਹੈ, ਜਿੰਨੀ ਭਾਵੇਂ ਉਹ ਚਿੱਟਾ ਪੇਪਰ ਆ ਭਾਵੇਂ ਹਰਾ, ਤੇ ਹਰੇ ਦਾ ਤਾਂ ਹਜੇ ਰਿਜ਼ਲਟ ਹੋਰ ਵੀ ਗਾਂਹ ਆਉਣ ਵਾਲੇ ਟਾਈਮ 'ਚ ਮਿਲ ਜਾਣਾ।
ਚਾਹੇ ਚਿੱਟਾ ਤੇ ਚਾਹੇ ਹਰਾ ਜੀ। ਇਹ ਆਉਣ ਵਾਲੇ ਸਮੇਂ ਦੇ ਵਿੱਚ ਜਮਾਂ ਇਹਦਾ ਨਖੇਰ ਹੋ ਜਾਊਗਾ ਜੀ।
ਵੈਸੇ ਚੂਹੇ ਦੀ ਸਮੱਸਿਆ ਤਾਂ ਮੇਰੇ ਖਿਆਲ 'ਚ ਜਦੋਂ ਝੋਨਾ ਲੱਗਣਾ ਸ਼ੁਰੂ ਹੁੰਦਾ ਉਦੋਂ ਹੀ ਜ਼ਿਆਦਾ ਬਣਦੀ ਹੋਊਗੀ ਕਿ?
ਉਹ ਪੈਟ ਪੁੱਟ ਵਾਲੇ ਦੇ ਵਿੱਚ ਥੋੜੀ ਸਮੱਸਿਆ ਵੱਧ ਬਣ ਜਾਂਦੀ ਹੈ ਜੀ, ਝੋਨੇ ਝਾਨੇ ਦੇ ਖੇਤਾਂ 'ਚ ਉੱਥੋਂ ਬਣ ਜਾਂਦੀ ਹੈ ਜੀ।
ਠੀਕ ਹੈ, ਆਪਾਂ ਤਾਂ ਸਾਰਾ ਸਾਲ ਮਤਲਬ ਇਹ ਜਿਹੜਾ ਪਹਿਲਾਂ ਦਾ ਰੈਪ ਕੀਤਾ ਇਹ ਦਿਆਂਗੇ ਜਾਂ ਪੈਟ ਵਾਲਾ ਵੀ ਅੱਗੇ ਪੈਕ ਕਰਾਂਗੇ?
ਨਹੀਂ ਵੀਰੇ, ਅਸੀਂ ਪੈਟ ਵਾਲਾ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਆਪਾਂ ਨਾ ਪੈਟ ਵਾਲੇ ਤੇ ਕੰਮ ਕਰੀਏ ਤੇ ਨਾ ਆਪਾਂ ਕਣਕ ਵਾਲੀ ਮੱਕੀ ਤੇ ਕੰਮ ਕਰੀਏ, ਆਪਾਂ ਕੁਆਲਿਟੀ ਵੇਚਾਂਗੇ ਜੀ।
ਠੀਕ ਹੈ, ਆਪਾਂ ਕੁਆਲਿਟੀ ਦੇ ਦੇ ਇਸੇ ਜਿਹੜਾ ਪੈਟ ਵਾਲਾ ਜਿਵੇਂ ਹੁਣ ਮੰਨ ਲਓ ਪੈਕ ਕਰਕੇ, ਚਲੋ ਆਪਾਂ ਕਿਸੇ ਵੀ ਭਰਾ ਦਾ ਨਾਂ ਦਾ ਨਾਮ ਲੈਣਾ ਨਾ, ਆਪਾਂ ਕਿਸੇ ਨੂੰ ਨਿੰਦਣਾ ਚਾਹੁੰਦੇ ਆ, ਸਾਇੰਟੀਫਿਕ ਤਰੀਕੇ ਨਾਲ ਜੇ ਦੇਖੀਏ ਤਾਂ ਕੀ ਉਹ ਸਹੀ ਹੈ ਜਿਹੜਾ ਪਹਿਲਾਂ ਟੋਏ 'ਚ ਨੱਪ ਲੈਣਾ, ਉਦੋਂ ਬਾਅਦ 'ਚ ਉਹਨੂੰ ਪੈਕ ਕਰਕੇ ਵੇਚਣਾ?
ਹਾਂਜੀ ਹਾਂਜੀ, ਨਹੀਂ ਜੀ, ਦੇਖੋ ਪਤਾ ਕੀ ਗੱਲ ਹੈ, ਜੇ ਹੁਣ ਆਪਾਂ ਇਹ ਗੱਲਾਂ ਕਵਾਂਗੇ ਅਗਲਾ ਆਖੂਗਾ ਵੀ ਫਲਾਨਾ ਇਹ ਗੱਲ ਕਹਿੰਦਾ, ਪਰ ਮੇਰੇ ਹਿਸਾਬ 'ਚ ਜਿਹੜੀ ਗੱਠ ਦੀ ਹਵਾ ਬੰਦ ਹੋ ਗਈ ਹੈ ਪਿੱਟ ਦੇ ਵਿੱਚ, ਜਦੋਂ ਆਪਾਂ ਗੱਠ ਪਿੱਟ ਖੋਲ੍ਹ ਕੇ ਗੱਠ ਬੰਨਾਂਗੇ ਉਹ ਪੰਜ ਸੱਤ ਦਿਨ ਲਈ ਸਹੀ ਰਹੂਗਾ।
ਹਾਂ ਹਾਂ
ਉਹ ਉਹਨੂੰ ਹਵਾ ਲੱਗੂ, ਹਵਾ ਲੱਗ ਕੇ ਉਹਨੂੰ ਉੱਲੀ ਪਊਗੀ।
ਉਹਨੂੰ ਹਵਾ ਲੱਗੂਗੀ ਤਾਂ ਫਿਰ ਸਹੀ ਹੈ। ਸੋ ਦੋਸਤੋ, ਇਹ ਗੱਲ ਬੇਨਤੀ ਹੈ, ਕਿਸੇ ਨੂੰ ਲਾ ਕੇ ਨਹੀਂ ਕਹੀ, ਵੈਸੇ ਹੀ ਸਮਝਣ ਦੀ ਕੋਸ਼ਿਸ਼ ਕੀਤੀ ਸੀ। ਇਹ ਤੁਹਾਡੇ ਵੀ ਦਿਮਾਗ 'ਚ ਆਉਂਦੀ ਹੋਣੀ ਹੈ ਵੀ ਹੋ ਸਕਦਾ ਉਹ ਤਰੀਕਾ ਗਲਤ ਹੋਵੇ, ਪਰ ਜਿਹੜਾ ਭਰਾ ਜਿੱਥੋਂ ਵੀ ਖਰੀਦਣਾ ਚਾਹੁੰਦਾ, ਜਿਹਦੇ ਨਾਲ ਵੀ ਜੁੜਿਆ ਹੋਇਆ, ਜਿਹਨੂੰ ਜਿਹਦੀ ਕੁਆਲਿਟੀ ਤੇ ਜਾਂ ਜਿਹੜੇ ਭਰਾ ਤੇ ਵਿਸ਼ਵਾਸ, ਉੱਥੋਂ ਹੀ ਉਹ ਚੀਜ਼ ਆਪਦੀ ਖਰੀਦ ਸਕਦਾ, ਆਪਦੀ ਸਮਝ ਨਾਲ ਉਹਨੂੰ ਵਰਤ ਸਕਦਾ। ਇਹ ਟਰਾਇਲ ਦੇ ਤੌਰ ਤੇ ਕੁਛ ਹਰੇ ਬੇਲ ਬੇਲ ਤੁਹਾਨੂੰ ਗੱਠਾਂ ਦਿਸਦੀਆਂ ਹੋਣਗੀਆਂ। ਇਹ ਇਸ ਵਾਰ ਕੰਪਨੀ ਨੇ ਪੇਪਰ ਦਿੱਤਾ ਸੀ ਬਾਈ ਹੋਰਿਆਂ ਨੂੰ, ਜਿਹੜਾ ਉਹਨਾਂ ਦੇ ਮੁਤਾਬਕ ਕੰਪਨੀ ਵੱਲੋਂ ਇਹ ਕਿਹਾ ਗਿਆ ਵੀ ਇਹਦੇ ਨਾਲ ਚੂਹੇ ਦੀ ਸਮੱਸਿਆ ਬਿਲਕੁਲ ਖਤਮ ਹੋ ਜੂਗੀ। ਸੋ ਇਹਦਾ ਰਿਜ਼ਲਟ ਆ ਜਾਣਾ ਇਸੇ ਸੀਜ਼ਨ 'ਚ ਤੇ ਅਗਲੇ ਸਾਲ ਹੋ ਸਕਦਾ, ਅਗਲੇ ਸਾਲ ਬਲਵਿੰਦਰ ਬਾਈ ਹੋ ਸਕਦਾ ਫਿਰ ਸਾਰਾ ਹਰਾ ਪੇਪਰ ਹੀ ਵਰਤ ਗਿਆ ਆਪਾਂ।
ਹਾਂਜੀ, ਅਗਲੇ ਸਾਲ ਜੇ ਵਧੀਆ ਲੱਗਾ, ਇਸ ਕੇਰਾਂ ਤਾਂ ਬਹੁਤ ਵਧੀਆ, ਫਿਰ ਆਉਂਦੇ ਸਾਲ ਰੌਲਾ ਤਾਂ ਪੇਪਰ ਦੀ ਕੋਸਟ 'ਤੇ ਆ ਵੀ ਇਹ ਕੀ ਕੋਸਟ ਸਾਨੂੰ ਪਊਗਾ ਜੀ।
ਹੂੰ ਠੀਕ ਹੈ, ਹਜੇ ਉਹ ਕੋਸਟ ਦਾ ਵੀ ਪਤਾ ਲੱਗੂਗਾ। ਅੱਛਾ, ਇੱਕ ਚੂਹੇ ਤੋਂ ਬਿਨਾਂ ਜਿਹੜੀ ਕਾਟੋ ਵਗੈਰਾ ਵੀ ਟੁੱਕਦੀ ਹੋਊਗੀ ਸਾਈਲੇਜ?
ਕੋਸਟ ਦਾ ਵੀ ਪਤਾ ਲੱਗੂਗਾ। ਨਹੀਂ, ਇਸ ਨੂੰ ਕਾਟੋ ਵਗੈਰਾ ਤਾਂ ਚਲੋ ਠੀਕ ਹੈ ਜੀ, ਆਪਾਂ ਆਪਦੀ ਦੇਖ ਰੇਖ 'ਤੇ ਵੀ ਆ ਥੋੜ੍ਹਾ ਬਹੁਤਾ ਵੀ ਆਪਾਂ ਦੇਖ ਰੇਖ ਕਰਾਂਗੇ ਤਾਂ ਫੇਰ ਹੀ ਆ।
ਹੂੰ ਹਾਂ
ਕਾਟੋ ਵਗੈਰਾ ਮੂੰਹ ਲਾ ਜਾਂਦੀ ਆ ਉੱਪਰਲੇ ਪਾਸੇ ਜੀ ਇਹਨੂੰ।
ਠੀਕ ਹੈ। ਵੈਸੇ ਤਾਂ ਜਿਹੜਾ ਫਾਰਮਰ ਮੰਨ ਲਓ ਤੁਹਾਡੇ ਕੋਲੋਂ ਲਿਜਾਂਦਾ ਹੋਣਾ, ਬਾਹਲਾ ਲੰਬਾ ਚੌੜਾ ਸਟਾਕ ਤਾਂ ਲਿਜਾਂਦਾ ਵੀ ਨਹੀਂ ਹੋਣਾ, ਮਹੀਨਾ ਡੇਢ ਮਹੀਨੇ।
ਨਹੀਂ ਨਹੀਂ ਜਾਂਦਾ, ਬਸ ਹੁਣ ਪੰਦਰਾਂ ਕੁ ਦਿਨ ਦੇ ਵਾਸਤੇ ਜਾਂਦੇ ਜਿਹੜੇ ਪੱਕੇ ਫਾਰਮ, ਜਿਵੇਂ ਹਾਤਿਆਂ ਵਗੈਰਾ ਵਾਲੇ ਲੱਗੇ ਆ, ਤੇ ਜਾਂ ਜਿਵੇਂ ਸਾਡਾ ਗੁਜਰਾਤ ਨੂੰ ਜਾਂਦਾ, ਉਹਨਾਂ ਨੂੰ ਪਤਾ ਵੀ ਸਾਡੀ ਗੱਡੀ ਦਸ ਦਿਨ 'ਚ ਲੱਗ ਜਾਣੀ, ਪੰਦਰਾਂ ਦਿਨ 'ਚ ਲੱਗ ਜਾਣੀ ਆ, ਉਸ ਹਿਸਾਬ ਨਾਲ ਹੀ ਲਿਜਾਂਦੇ ਮਾਲ ਜੀ, ਉਸ ਹਿਸਾਬ ਨਾਲ।
ਹੂੰ ਹੂੰ ਠੀਕ, ਉਸ ਹਿਸਾਬ ਤੇ ਲਈ ਜਾਂਦੇ। ਬਲਵਿੰਦਰ ਬਾਈ, ਇੱਕ ਬੇਲ ਆਪਾਂ ਦਿਖਾ ਦਈਏ ਹੈ ਨਾ ਸੈਂਪਲ ਦੇ ਤੌਰ ਤੇ, ਸਾਈਡ ਤੋਂ ਟੇਢਾ ਖੋਲ ਲਓ ਮੈਂ ਤਾਂ।
ਹਾਂਜੀ, ਜ਼ਰੂਰ ਜ਼ਰੂਰ ਜੀ।
ਸੋ ਦੋਸਤੋ, ਇੱਕ ਬੇਲ ਖੋਲ ਕੇ ਦੇਖਦੇ ਹਾਂ। ਪੇਪਰ ਜ਼ਰੂਰ ਦੇਖਿਓ ਜੇ ਬਾਈ, ਪੇਪਰ ਵੀ ਦਿਖਾਇਓ ਕਿੰਨਾ ਕੁ ਇਹਦੇ ਤੇ ਯੂਜ਼ ਹੋਇਆ ਆਪਾਂ।
ਹਾਂ, ਪੇਪਰ ਦੀਆਂ ਤੈਂ ਕਿ ਨਹੀਂ ਚੱਲੂ।
ਸਹੀ ਹੈ। ਸੋ ਦੋਸਤੋ, ਇਹ ਪੇਪਰ ਦੀਆਂ ਤਹਿਆਂ ਤੁਸੀਂ ਚੈੱਕ ਕਰ ਲਓਗੇ ਕਿੰਨੀਆਂ ਕੁ ਜਿਹੜੀਆਂ ਉਹ ਲੇਅਰ ਜਿਹੜੀਆਂ ਉਹ ਵਰਤੀਆਂ ਗਈਆਂ। ਸੈਂਪਲ ਦੇ ਤੌਰ ਤੇ ਤੁਹਾਨੂੰ ਇਹ ਜਿਹੜੀ ਕੁਆਲਿਟੀ ਅਸੀਂ ਉਹ ਚੈੱਕ ਕਰਵਾ ਰਹੇ ਹਾਂ।
ਆਹ ਦਾਣਾ ਵੇਖੋ ਜੀ ਵਿੱਚ।
ਸਹੀ ਹੈ। ਸੋ ਦਾਣਾ ਤੁਸੀਂ ਦੇਖੋ ਕਿੰਨਾ ਕੁ ਵਰਤਿਆ ਗਿਆ, ਫੁੱਲ ਮੱਕੀ, ਦਾਣਾ ਕ੍ਰੈਸ਼ ਹੋਇਆ ਹੋਇਆ ਦੋਸਤੋ, ਟੱਕ ਲੱਗਾ ਹੋਇਆ ਦਾਣੇ ਨੂੰ, ਦਾਣਾ ਦਿਸਦਾ ਬਹੁਤ ਹੈ। ਸ਼ੋਅ ਵੀ ਜੇ ਆਪਾਂ ਗੱਲ ਕਰੀਏ ਤਾਂ ਦਾਣਾ ਫੁੱਲ ਹੁੰਦਾ। ਸੋ ਜਿਹੜਾ ਭਰਾ ਵਰਤਣਾ ਚਾਹੁੰਦਾ, ਇਹ ਤਾਂ ਇੱਕ ਸੈਂਪਲ ਹੀ ਹੁੰਦਾ ਦੋਸਤੋ, ਇੱਕ ਆਈਡੀਆ ਹੀ ਹੁੰਦਾ। ਜਿਹੜਾ ਭਰਾ ਵਰਤਣਾ ਚਾਹੁੰਦਾ Silage ਤਾਂ ਆ ਕੇ ਦੇਖੋ। ਬਾਕੀ ਮੱਕੀ ਦੀ ਸਟੇਜ ਦਾ ਤੁਹਾਨੂੰ ਪਤਾ ਲੱਗ ਜੂਗਾ ਦਾਣੇ ਤੋਂ। ਦਾਣੇ ਦੀ ਜਿਹੜੀ ਗਿਣਤੀ ਹੈ ਉਹ ਤੁਸੀਂ ਵੀਡੀਓ 'ਚ ਨੋਟ ਕਰ ਰਹੇ ਹੋਵੋਗੇ। ਤੁਹਾਡੇ ਸਾਹਮਣੇ ਇਸ ਬੇਲ ਨੂੰ ਖੋਲ੍ਹਿਆ, ਇੱਕ ਇੱਕ ਸ਼ੌਂਕ ਜਿਹਾ ਜਾਂ ਇਹ ਕਹਿ ਲਓ ਵੀ ਵੀਡੀਓ ਨੂੰ ਲੰਬੀ ਕਰਨ ਦਾ ਤਰੀਕਾ ਹੈ ਵੀ ਤੁਹਾਨੂੰ ਇਹ ਤੁਹਾਨੂੰ ਦਿਖਾ ਦਿੰਦੇ। ਹਾਲਾਂਕਿ ਇਹਦੇ ਤੋਂ ਤੁਹਾਨੂੰ ਵਾਰ-ਵਾਰ ਕਹੀਦਾ ਵੀ ਭਾਈ ਜਿਹੜਾ ਵੀਰ ਕੋਈ ਆਪ ਚੀਜ਼ ਖਰੀਦਣੀ ਚਾਹੁੰਦਾ ਉਹ ਵੀ ਆ ਕੇ ਦੇਖੇ ਕੁਆਲਿਟੀ। ਦਾਣਾ ਫੁੱਲ ਮਿਲੂਗਾ ਦੋਸਤੋ। ਮੱਕੀ ਜਿਹੜੀ ਉਹ ਜਿਵੇਂ ਪਹਿਲਾਂ ਬਾਈ ਨੇ ਦੱਸਿਆ ਵੀ ਸਾਰੀ ਆਲੂ ਵਾਲੀ ਵਰਤੀ ਹੈ ਤੇ ਇਦਾਂ ਦੀ ਕੁਆਲਿਟੀ ਇੱਥੇ ਤੁਹਾਨੂੰ ਮਿਲ ਜੂਗੀ Silage ਦੀ। ਸੋ ਜਿਹੜਾ ਭਰਾ ਖਰੀਦਣਾ ਚਾਹੁੰਦਾ ਤਾਂ ਸੰਪਰਕ ਨੰਬਰ ਸਕਰੀਨ ਉੱਤੇ ਚੱਲੀ ਜਾਂਦੇ, ਇਹਨਾਂ ਤੇ ਕਾਲ ਕਰੋ ਤੇ ਆ ਕੇ ਦੇਖ ਕੇ ਖਰੀਦੋ। ਧੰਨਵਾਦ।